ਸਰ, ਕੀ ਨਾਮ ਤੁਹਾਡਾ?
ਗੁਰਬਚਨ ਸਿੰਘ।
ਅ, ਜੋ ਸ- ਸਰਦਾਰ ਸੱਜਣ ਸਿੰਘ ਚੀਮਾ ਜੀ ਅੱਜ ਤੁਹਾਡੇ ਪਿੰਡ ਆਏ ਆ, ਕਿੰਨਾ ਕੁ ਸਹਿਯੋਗ ਕਰ ਰਹੇ ਉਹਨਾਂ ਨੂੰ ਤੁਸੀਂ?
ਦੇਖੋ ਜੀ, ਪਬਲਿਕ ਨੂੰ ਅੱਜ ਦੀ ਡੇਟ 'ਚ ਪਬਲਿਕ ਕੰਮ ਚਾਹੁੰਦੀ ਆ। ਜਿਹੜਾ ਬੰਦਾ ਕੰਮ ਕਰੂਗਾ, ਜਿੱਦਾਂ ਹੁਣ ਸੱਜਣ ਸਿੰਘ ਚੀਮਾ ਜੀ ਸਾਨੂੰ ਪੂਰਾ ਸਹਿਯੋਗ ਦਿੰਦੇ ਆ, ਜੇ ਉਹ ਸਾਡੇ ਪੂਰੇ ਕੰਮ ਕਰਨਗੇ, ਸਾਡੇ ਪਿੰਡ ਨੂੰ ਪੂਰਾ ਸਹਿਯੋਗ ਦਿੱ- ਦਿੱਤਾ ਜਾਊਗਾ ਇਹਨਾਂ ਨੂੰ।
ਅ, ਜਿਸ ਤਰ੍ਹਾਂ ਸਰਕਾਰ ਸਰਕਾਰ ਤੋਂ ਆਮ ਲੋਕੀ, ਜਨਤਾ ਜਿਹੜੇ ਆ, ਉਹ ਬਦਲਾਵ ਚਾਹੁੰਦੇ ਸੀਗੇ, ਤੇ ਕਿੰਨਾ ਕੁ ਬਦਲਾਵ ਆਇਆ ਤੁਹਾਨੂੰ ਮਿਲਿਆ?
ਦੇਖੋ, ਬਦਲਾਅ ਬਹੁਤ ਜ਼ਿਆਦਾ ਆਇਆ। ਜਿਹੜੇ ਲੋਕ ਜਿਹਦੀਆਂ ਜਿਹੜੇ ਪੁਰਾਣੀਆਂ ਸਰਕਾਰਾਂ ਪਹਿਲਾਂ ਪਹਿਲਾਂ ਆਉਣ ਵਾਲੇ ਸਾਲਾਂ ਵਿੱਚ ਕੋਈ ਕੰਮ ਨਹੀਂ ਕਰਦੀਆਂ ਸੀ, ਇਹਨਾਂ ਨੇ ਆਉਂਦਿਆਂ ਨੇ ਪਹਿਲਾਂ ਤਰਤਾਲੀ ਛਿਆਲੀ ਹਜ਼ਾਰ ਨੌਕਰੀ ਦਿੱਤੀ ਆ, ਆਮ ਲੋਕਾਂ ਨੂੰ ਕੰਮ ਮਿਲਿਆ। ਉਹਦੇ ਨਾਲ ਆਮ ਜਨਤਾ ਦਾ ਜਿਹੜਾ ਲੈਵਲ ਸੀ ਉਹ ਉੱਚਾ ਹੋਇਆ। ਉਹਨੂੰ ਦੇਖਦੇ ਹੋਏ ਅਸੀਂ ਇਸ ਪਾ- ਪਾਰਟੀ ਦਾ ਪੂਰਾ ਸਹਿਯੋਗ ਕਰ ਰਹੇ ਹਾਂ।
ਧੰਨਵਾਦ ਜੀ, thank you.
ਬੋਲ ਕੇ ਦੱਸੋ, ਬੋਲ ਕੇ ਦੱਸੋ, ਆਉਂਦਾ ਕਿ ਨਹੀਂ?
ਜ਼ੀਰੋ। ਨਾ, ਬਿਲਕੁਲ ਝੂਠ। ਮੈਂ ਹੁਣ ਦੇ ਹੁਣੇ ਦੱਸ ਦੇਣਾ, ਤੁਸੀਂ ਮੇਰੀ ਮੰਨੋਗੇ। ਪੁਰਾਣਾ ਬਿੱਲ ਆਉਣਾ। ਇੱਕ ਮਿੰਟ, ਮੈਂ ਦੱਸ ਦੇਣਾ, ਜਿਹੜਾ ਦੋ ਸਾਲ ਤੋਂ ਚੱਲਿਆ ਆ ਰਿਹਾ ਉਹੀ ਹੀ ਆ ਰਿਹਾ। ਤੁਹਾਡਾ ਬਿੱਲ ਦਿਖਾ ਦਿਓ, ਨਹੀਂ ਤੇ ਮੈਂ ਭਰ ਦੂੰਗਾ। ਉਹੀ ਹੈ ਨਾ? ਹਾਂ, ਇਹ ਪਿਛਲੀ ਸਰਕਾਰ ਦਾ ਹੈ, ਹੁਣ ਸਰਕਾਰ ਦਾ ਨਹੀਂ ਹੈ। ਸਭ ਮੈਨੂੰ ਪਤਾ।